ਸਾਡੀ ਭੈਣ ਕੰਗਣਾ ਰਣੌਤ ਦਾ ਸਵਾਲ ਆ ਕਿ ਉਹਨਾਂ ਦੀ ਜਿਹੜੀ ਘਟਨਾ ਹੈਗੀ ਆ ਤੇ ਸਾਡਾ ਨੌਜਵਾਨ ਜਿਹੜਾ ਸ਼ੇਰ ਸਿੰਘ ਆ ਮਾਹੀਵਾਲ, ਉਹ ਸਾਡੀ ਜਥੇਬੰਦੀ ਦਾ ਸੰਗਠਨ ਸਕੱਤਰ ਆ, ਉਹਦੀ ਸਕੀ ਭੈਣ ਆ ਬੀਬੀ ਕੁਲਵਿੰਦਰ ਕੌਰ। ਤੋਂ ਜੋ ਇਹ ਘਟਨਾ ਸਾਡੇ ਸਾਹਮਣੇ, ਮੈਨੂੰ ਲੱਗਦਾ ਮੀਡੀਆ ਵਿੱਚ ਅਸੀਂ ਕਹਿਣਾ ਚਾਹੁੰਦੇ ਆ ਵੀ ਜਿੰਨੀ ਦੇਰ ਸਾਡੀ ਭੈਣ ਕੁਲਵਿੰਦਰ ਕੌਰ ਨੂੰ ਸਰਵਿਸ ਕਰਦਿਆਂ ਹੋ ਗਿਆ, ਉਹਦੀ ਸਰਵਿਸ ਰਿਕਾਰਡ ਫੋਲਿਆ ਜਾਵੇ ਵੀ ਕੋਈ ਸ਼ਿਕਾਇਤ ਕਦੀ ਮਹਿਕਮੇ ਨੂੰ ਆਈ ਉਹਨਾਂ ਦੀ। ਜੇ ਉਹਨਾਂ ਦੇ ਪਿਛਲੇ ਲੰਮੇ ਸਮੇਂ ਤੋਂ ਕੋਈ ਸ਼ਿਕਾਇਤ ਨਹੀਂ ਇਹੋ ਜਿਹੀ ਹੈਗੀ, ਤਾਂ ਇਹ ਵੀ ਪੜਚੋਲ ਦਾ ਵਿਸ਼ਾ ਵਾ। ਔਰ ਜੇਕਰ ਬੀਬੀ ਕੰਗਣਾ ਰਣੌਤ ਜੀ ਦਾ ਇਹ ਪਹਿਲਾ ਵਿਵਾਦ ਆ ਤਾਂ ਫਿਰ ਠੀਕ ਆ, ਜੇ ਇਹ ਲਗਾਤਾਰ ਵਿਵਾਦਤ ਰਹੇ ਨੇ ਆਪਣੇ ਬਿਆਨਾਂ ਤੋਂ, ਪਹਿਲੇ ਏਅਰਪੋਰਟ ਤੇ ਉਹਨਾਂ ਦਾ ਰੌਲਾ ਨਹੀਂ ਹੈਗਾ ਕਿਤੇ, ਇਹ ਪਹਿਲੋਂ ਵੀ ਪਏ ਹੈਗੇ ਆ, ਤੇ ਜੇ ਉਹਨਾਂ ਦਾ ਟਰੈਕ ਰਿਕਾਰਡ ਹੀ ਅਜਿਹਾ ਵਾ ਵੀ ਉਹ ਝਗੜਾਲੂ ਕਿਸਮ ਦਾ ਸੁਭਾਅ ਉਹਨਾਂ ਦਾ ਤੇ ਪ੍ਰਮੋਕ ਕਰਦੇ ਹੈਗੇ ਆ ਬੰਦਿਆਂ ਨੂੰ, ਤਾਂ ਫਿਰ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ। ਦੂਸਰਾ, ਜਦੋਂ ਤੁਸੀਂ ਕਿਸੇ ਕਿਸਾਨ ਮਜ਼ਦੂਰ ਲਹਿਰ ਦੀਆਂ ਜੁੜੇ ਹੋਏ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਓਗੇ ਤੇ ਉਹ ਭਾਵਨਾਵਾਂ ਨੂੰ ਠੇਸ ਪਹੁੰਚਣ ਤੇ ਅਜਿਹੀਆਂ ਘਟਨਾ ਬਾਰੇ ਇਨਕਾਰ ਨਹੀਂ ਕੀਤਾ ਜਾ ਸਕਦਾ। ਔਰ ਕਿਸੇ ਨੂੰ ਵੀ ਐਜ ਏ ਚੁਣੇ ਹੋਏ ਨੁਮਾਇੰਦੇ, ਚਾਹੇ ਐਜ ਏ ਐਕਟਰਸ ਜਿਨ੍ਹਾਂ ਦਾ ਬੜਾ ਦੇਸ਼ ਸਤਿਕਾਰ ਕਰਦਾ, ਉਹਨਾਂ ਨੂੰ ਇਹੋ ਜਿਹੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ। ਅੱਜ ਵੀ ਜਿਹੜੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਆ, ਫਿਰ ਪੰਜਾਬੀਆਂ ਨੂੰ ਜੋ ਭਾਜਪਾ ਦੀ ਇੱਕ ਲਾਈਨ ਹੈ ਉਸ ਲਾਈਨ ਤੇ ਬੋਲ ਕੇ ਗਏ ਨੇ, ਭਾਵੇਂ ਪੰਜਾਬ ਭਾਜਪਾ ਦੇ ਲੋਕ ਉਹਦੇ ਨਾਲ ਸਹਿਮਤ ਨਹੀਂ ਹੈਗੇ ਵੀ ਇੱਥੇ ਤਾਂ ਜੀ ਆਤੰਕਵਾਦ ਵੱਧ ਰਿਹਾ ਵਾ, ਉਗਰਵਾਦ ਵੱਧ ਰਿਹਾ। ਮੈਂ ਦਾਅਵੇ ਨਾਲ ਠੋਕ ਕੇ ਕਹਿੰਦਾ ਵੀ ਜਿੰਨੀਆਂ ਇਲੈਕਸ਼ਨਾਂ ਹੋਈਆਂ, ਪੰਜਾਬ ਦੀ ਇਲੈਕਸ਼ਨ ਸਭ ਤੋਂ ਵੱਧ ਪੁਰਅਮਨ ਢੰਗ ਨਾਲ ਹੋਈ ਹੈਗੀ ਆ। ਜਿੱਥੇ ਉਹਨਾਂ ਦੀ ਡਬਲ ਇੰਜਨ ਵਾਲੀ ਸਰਕਾਰ ਆ, ਵੈਰੀ ਟੂ ਵੈਰੀ ਕਰ ਲੈਣ ਸਾਡੇ ਨਾਲ ਬਹਿ ਕੇ, ਉੱਥੇ ਘਟਨਾਵਾਂ ਕਿਹੋ ਜਿਹੀਆਂ ਹੋਈਆਂ, ਉੱਥੇ ਕੀ ਕੁਝ ਹੋ ਰਿਹਾ ਹੈਗਾ, ਫਿਰ ਪਤਾ ਲੱਗ ਜੂ ਵੀ ਉਗਰਵਾਦ ਤੇ ਆਤੰਕਵਾਦ ਕਿੰਨਾ ਸੂਬਿਆਂ ਵਿੱਚ ਵੱਧ ਫੈਲ ਰਿਹਾ ਵਾ। ਕਿਉਂਕਿ ਅਸੀਂ ਅੰਦੋਲਨਕਾਰੀ ਹਾਂ, ਪੰਜਾਬੀ ਹਾਂ, ਧੌਂਸ ਨਹੀਂ ਮੰਨਦੇ ਹੈਗੇ ਦਿੱਲੀ ਦੀ, ਫਿਰ ਸਾਨੂੰ ਬਦਨਾਮ ਕਰਨ ਦਾ ਹੈ ਤਰੀਕਾ। ਜਿਵੇਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਇਹ ਤੋਂ ਬਾਅਦ 1:30 ਵਜੇ ਡੀਜੀਪੀ ਸਾਹਿਬ ਨੂੰ ਵੀ ਮਿਲਿਆ ਜਾਊਗਾ ਤੇ 9 ਨੂੰ ਅੰਬ ਸਾਹਿਬ ਵੱਡਾ ਇਕੱਠ ਕਰਕੇ ਅਸੀਂ ਐਸਐਸਪੀ ਵੱਲ ਨੂੰ ਮਾਰਚ ਕਰਾਂਗੇ, ਇਨਸਾਫ ਮਾਰਚ ਹੋਊਗਾ ਸਾਡਾ, ਵੀ ਕੋਈ ਵੀ ਅਜਿਹੀ ਘਟਨਾ ਹੁੰਦੀ ਆ ਤੇ ਉਹਨਾਂ ਨਾਲ ਜ਼ਬਰ ਨਹੀਂ ਹੋਣਾ ਚਾਹੀਦਾ, ਨਾ ਇਹਨੂੰ ਕਿਸੇ ਸਾਜ਼ਿਸ਼ ਦੀ ਘਟਨਾ ਵਜੋਂ ਵੇਖਿਆ ਜਾਣਾ ਚਾਹੀਦਾ। ਇੱਕ ਮਹਿਜ ਭਾਵਨਾਵਾਂ ਦੇ ਵਹਾਅ ਦੇ ਵਿੱਚ ਹੋਈ ਹੋਈ ਗੱਲ ਹੈਗੀ ਆ, ਔਰ ਇਹ ਵੀ ਚੈੱਕ ਸਿਕਿਉਰਿਟੀ ਨਾਲ ਜੁੜੀ ਹੋਈ ਗੱਲ ਆ। ਤੁਸੀਂ ਸਾਰੇ ਏਅਰਪੋਰਟ ਗਏ ਹੋਗੇ ਤਾਂ ਤੁਹਾਨੂੰ ਮੋਬਾਈਲ ਤੇ ਆਪਦੇ ਉੱਪਰ ਸਾਰੀਆਂ ਚੀਜ਼ਾਂ, ਇੱਥੋਂ ਤੱਕ ਬੈਲਟ ਵੀ ਉਤਾਰ ਦਿੰਦੇ ਆ ਤੇ ਉਹ ਚੈਕਿੰਗ ਟਰੈਕ ਥਾਣੀ ਨਿਕਲ ਕੇ ਜਾਣੀਆਂ ਹੁੰਦੀਆਂ। ਤਾਂ ਫਿਰ ਬਈ ਜਿਹੜੀ ਮੌਜੂਦਾ ਐਮਪੀ ਆ, ਜਿਹਦਾ ਪਹਿਲਾ ਬੈਕ ਟਰੈਕ ਵੀ ਇਹੋ ਜਿਹਾ, ਫਿਰ ਕੁਛ ਨਾ ਕੁਝ ਇਹੋ ਜਿਹੀ ਕਹਾ ਸੁਣੀ ਹੋਈ ਆ, ਬਦਤਮੀਜ਼ੀ ਹੋਈ ਆ, ਜਿਹਦੇ ਚੋਂ ਇਹ ਘਟਨਾ ਸਾਡੇ ਸਾਹਮਣੇ ਆਈ ਲੱਗਦੀ ਹੈਗੀ ਆ।
ਆਤੰਕਵਾਦੀ ਹੋ ਗਈ ਜੀ ਉਹ ਲੜਕੀ। ਉਹਦਾ ਸੁਭਾਅ ਜਿਹੜਾ ਬੀਬੀ ਦਾ ਆਪਾਂ ਜਾਣਦੇ ਹਾਂ, ਆਪਾਂ ਨੂੰ ਪਤਾ ਹੈ ਕਿ ਉਹਨੂੰ ਇੱਕ ਆਦਤ ਹੈ ਕਿ ਬੋਲਣਾ, ਉਹਨੇ ਬੋਲ ਦੇਣਾ। ਅਸੀਂ ਆਪਦੀ ਉਮਰ ਦੇ ਮੁਤਾਬਕ, ਸਾਡੇ ਵਾਸਤੇ ਤਾਂ ਉਹ ਵੀ ਲੜਕੀ ਹੈ, ਚਾਹੇ ਉਹ ਸਾਨੂੰ ਕੁਛ ਮਰਜ਼ੀ ਕਹਿ ਜੇ।
ਸਰ, ਇਸੇ ਗੱਲ ਤੇ ਆ ਰਹੀ ਕਿ ਪੰਜਾਬ ਦਾ ਇਹ ਸੁਭਾਅ ਨਹੀਂ ਹੈ, ਪੰਜਾਬ ਦਾ ਇਹ ਸੁਭਾਅ ਨਹੀਂ ਹੈ।
डल्लेवाल साहब, डल्लेवाल साहब, डल्लेवाल साहब,
ਤੁਸੀਂ ਇਸ ਗੱਲ ਦਾ ਜਵਾਬ ਦੇ ਦਿਓ ਕਿ ਤੁਸੀਂ ਇੱਕ ਔਰਤ ਨੇ ਔਰਤ ਤੇ ਹੱਥ ਉਠਾਇਆ, ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਯੂਨੀਫਾਰਮ ਦੀ ਵੀ ਗੱਲ ਇੱਕ ਪਾਸੇ ਰੱਖ ਦਿਓ, ਕੀ ਅਸੀਂ ਜਵਾਬ ਥੱਪੜਾਂ ਨਾਲ ਦੇਣਾ ਹੁਣ?
ਨਹੀਂ, ਦੇਖੋ,
डल्लेवाल साहब, इसी से जुड़ा एक चीज,
ਪਰ ਇਹਦੀ ਲੱਗਦਾ ਨਹੀਂ ਇਹ ਪਿੱਠ ਮਾੜੀ ਪੈ ਜੂ ਜੀ? ਕੱਲ੍ਹ ਨੂੰ ਤਾਂ ਜਿਹੜੀ ਸਿਕਿਉਰਿਟੀ ਏਜੰਸੀਜ਼ ਨੇ,
ਔਰ ਇਹਦਾ ਟ੍ਰੈਂਡ ਸੈੱਟ ਹੋ ਜਾਊਗਾ
डल्लेवाल साहब,
ਲੋਕਾਂ ਦੇ ਨਾਲ ਸਿਕਿਉਰਿਟੀ ਆ ਉਹਨਾਂ ਦੀ।
ਪੰਜਾਬ 'ਚ ਕਿ ਤੁਸੀਂ ਥੱਪੜਾਂ ਨਾਲ ਜਵਾਬ ਦੇ ਦੋਗੇ?
इसी से जुड़ा है। आप सभी नेताओं ने अभी अभी कहा कि भारतीय जनता पार्टी की सरकार ने आपके साथ जो किया उसका जवाब आपने लोकतांत्रिक तरीके से दिया और उनको नुकसान उठाना पड़ा। क्या ये जवाब वाजिब नहीं था? क्या थप्पड़ उसका जवाब, उसका समर्थन करते हैं आप?
नहीं, देखिए, थप्पड़ से पहले के हालात कैसे हैं। देखिए, कोई आदमी इस बात को जस्टिफाई नहीं करेगा कि किसी को का मर्डर कर दिया जाए। दो आदमियों के झगड़ा होता है, लड़ाई हो जाती है, गोली मार दी जाती है। क्यों मार दी जाती है, उसकी पीछे की कहानी क्या है, सवाल उसके ऊपर डिपेंड करता है। ये पूरा जवाब उसके ऊपर डिपेंड करता है कि पीछे कहानी ये बनी क्यों। मैंने पहले एक बात कही है कि देखिए, इसके खिलाफ, कंगना रनौत के खिलाफ एक केस रजिस्टर करवाने का प्रयास किया गया ਬੀਬੀ ਮਹਿੰਦਰ ਕੌਰ ਨੇ।
ਬੀਬੀ ਮਹਿੰਦਰ ਕੌਰ ਆ।
ਅੱਜ ਤੱਕ ਉਸ ਵਿਚਾਰੀ ਨੂੰ ਇਨਸਾਫ ਨਹੀਂ ਮਿਲਿਆ ਯਾਰ। ਉਹਦਾ ਕੱਲਾ ਕੱਲਾ ਉਹ ਕੀ ਆਪਾਂ ਸਮਨਿੰਗ ਵੀ ਨਹੀਂ ਹੋਈ।
ਸਰ, ਹੋਈ ਹੈ, ਭਾਸਕਰ ਚ ਰਿਪੋਰਟ ਹੈ। ਕਰੀਬ 13 ਮਹੀਨੇ ਸੁਣਵਾਈ ਚੱਲੀ ਸੀ, ਕੰਗਣਾ ਰਣੌਤ ਨੂੰ ਸੰਮਣ ਵੀ ਕੀਤਾ ਗਿਆ ਸੀ।
ਫਿਰ ਕੀ ਹੋਇਆ ਅੱਜ?
ਤੁਸੀਂ ਕਹਿ ਰਹੇ ਹੋ ਕਿ ਸੰਮਣ ਵੀ ਨਹੀਂ ਹੋਇਆ।
ਇਹ ਤਾਂ ਜਸਟੀਫਾਈ ਕਰਨ ਲੱਗੇ ਜੀ ਆਪਾਂ ਵੀ ਇਹ ਸਾਰੀਆਂ ਚੀਜ਼ਾਂ ਠੀਕ ਨੇਗੀਆਂ।
डल्लेवाल साहब और पंधेर साहब, सब तो ਵੱਡਾ डल्लेवाल साहब, पंधेर साहब, सबसे बड़ा इसमें ये सवाल उठ रहा है कि पंजाब की फोर्सेस जो है, पंजाब के जो लोग फोर्सेस में हैं, अब उनके ऊपर सवाल उठने शुरू हो गए हैं कि वो अब ट्रस्टवर्दी नहीं है, वो अब ऐसे करेंगे।
ਇਹਦੀ ਪਿੱਠ ਤੁਹਾਨੂੰ ਨਹੀਂ ਲੱਗਦਾ ਨੁਕਸਾਨ ਕਰੂ ਅੱਗੇ ਜਾ ਕੇ?
तो आपको लगता नहीं कि वो बहुत बड़ा चीज है, पंजाब की जो फोर्सेस है उसके ऊपर विश्वास नहीं किया जाएगा?
ਨਹੀਂ।
ये सबसे बड़ी चीज है। आपको नहीं लगता इसके ऊपर आपको कुछ बोलना चाहिए, क्योंकि this is a big big thing instead कि किसी ने थप्पड़ मारा, लेकिन विश्वास की बात कि पंजाब के जो लोग हैं फोर्सेस में, अब लोग उनको तैनात नहीं करेंगे।
ਦੇਖੋ, ਆ ਤਾਂ ਗੱਲ ਆ ਗਈ ਵੀ ਪੰਜਾਬੀਆਂ ਦੇ ਸਵਾਲ ਉੱਠਣਾ ਚਾਹੀਦਾ ਹੈ, ਘਟਨਾ ਵਾਪਰ ਗਈ। ਪਰ ਜੇ ਬੰਗਾਲ ਦੇ ਵਿੱਚ ਕੋਈ ਆਈਏਐਸ ਅਫਸਰ ਨੂੰ ਖਾਲਿਸਤਾਨੀ ਕਹਿ ਦੇਵੇ ਜਾਂ ਆਈਪੀਐਸ ਅਫਸਰ ਨੂੰ ਖਾਲਿਸਤਾਨੀ ਕਹਿ ਦੇਵੇ, ਉਹਦੀ ਕ੍ਰੈਡੀਬਿਲਟੀ ਤੇ ਕਦੀ ਨਹੀਂ ਭਾਜਪਾ ਤੇ ਸਵਾਲ ਉੱਠਦਾ। ਉਹ ਚਾਹੇ ਰਾਜਸਥਾਨ ਦੇ ਹਾਈ ਕੋਰਟ ਤੇ ਝੰਡਾ ਚਾੜ੍ਹ ਦੇਣ ਵੀ ਉਹਦੀ ਕ੍ਰੈਡੀਬਿਲਟੀ ਤੇ ਵੀ ਸਵਾਲ ਕੋ ਉਠਾਲੇ। ਇਹ ਵੀ ਰੀਜਨ ਨੇ ਭਾਜਪਾ ਦੇ ਲੈਣ ਦੇ, ਐ ਨਹੀਂ ਕੋਈ ਹੈਗਾ। ਦੂਸਰਾ ਵੀ ਫੋਰਸਾਂ ਜੇ ਤਾਂ ਚਾਈਨਾ ਨਾਲ ਲੜਨਾ ਵਾ ਫਿਰ ਅਸੀਂ ਠੀਕ ਆ, ਪਾਕਿਸਤਾਨ ਨਾਲ ਲੜਨਾ ਫਿਰ ਸਾਡੀ ਕ੍ਰੈਡੀਬਿਲਟੀ ਤੇ ਕੋਈ ਸਵਾਲ ਨਹੀਂ ਹੈਗਾ।
ਤੇ ਜੇ ਅੰਦਰ ਕੋਈ ਘਟਨਾ ਵਾਪਰ ਗਈ ਤੇ ਫਿਰ ਸਾਡੀ ਕ੍ਰੈਡੀਬਿਲਟੀ ਤੇ ਸਵਾਲ ਚੱਕੇ ਜਾ ਰਹੇ ਨੇ। ਇਹ ਮੈਨੂੰ ਕਹਿੰਦਾ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਉਣ ਦੀ ਪਹੁੰਚ ਆ, ਇਹ ਭਾਜਪਾ ਦਾ ਟਰੈਕ ਰਿਕਾਰਡ ਆ।
ਪੰਧੇਰ ਸਾਹਿਬ, ਕੱਲ ਦਾ ਪੰਧੇਰ ਸਾਹਿਬ, ਕੱਲ ਇੱਕ ਤੁਹਾਡਾ ਬਿਆਨ ਆਇਆ ਸੀ ਪਰਿਵਾਰ ਵਾਸਤੇ, ਕੁਲਵਿੰਦਰ ਦੇ ਪਰਿਵਾਰ ਲਈ, ਕਿ ਉਹ ਤੁਹਾਨੂੰ ਸ਼ੇਰ ਸਿੰਘ ਜੀ ਨੇ ਕੋਈ ਅਪਰੋਚ ਕੀਤੀ ਹੈ ਇਸ ਤਰ੍ਹਾਂ ਦੀ ਜਾਂ ਕੁਝ ਜਥੇਬੰਦੀ ਨੂੰ ਅਪਰੋਚ ਕੀਤੀ ਹੋਵੇ?
ਪੱਕੀ ਗੱਲ ਤੁਹਾਡੀ। ਦੇਖੋ, ਅੱਜ ਵੀ ਕਹਿੰਦੇ ਆ ਵੀ ਉਹਦੇ ਭਣਵਈਆ ਲੱਗਦਾ ਸੀ, ਉਹ ਕਹਿੰਦਾ ਕੱਲਾ ਫੋਨ ਉਹਦਾ ਘਰ ਗਿਆ। ਅਜੇ ਵੀ ਸਾਨੂੰ ਪਤਾ ਕੋਈ ਨਹੀਂ। ਅੱਜ ਵੀ ਅਸੀਂ ਮੰਗ ਕਰ ਰਹੇ ਸਰਕਾਰ ਕੋਲ ਵੀ ਉਹਦੇ ਪਰਿਵਾਰ ਨੂੰ ਸਾਨੂੰ ਮਿਲਾਇਆ ਜਾਏ। ਉਹਦੇ ਦੋ ਬੱਚੇ ਨੇ, ਠੀਕ ਹੈ, ਕੁੜੀ ਕਿੱਥੇ ਆ? ਸਾਡਾ ਹੱਕ ਤਾਂ ਹੈ ਨਾ ਮਿਲਣਾ। ਉਹਦੇ ਪਰਿਵਾਰ ਨੂੰ, ਕੁੜੀ ਨੂੰ ਮਿਲਾਇਆ ਜਾਵੇ। ਉਹਦਾ ਭਣਵਈਆ ਕਿੱਥੇ ਆ? ਇਹ ਸਿਰਫ ਫੋਨ ਇੰਨਾ ਗਿਆ, ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਵੀ ਘਰੇ ਫੋਨ ਗਿਆ ਵੀ ਤੁਸੀਂ ਦੇਖੋ ਕਿੰਨਾ ਡਰਾਇਆ ਹੋਊ ਵੀ ਤੁਸੀਂ ਜਥੇਬੰਦੀਆਂ ਨੂੰ ਕਹੋ ਵੀ ਕੁਛ ਨਾ ਬੋਲੋ। ਜਿਹੜਾ ਮੈਨੂੰ ਫੋਨ ਆਇਆ, ਦੇਖ ਲਓ ਕੀ ਆ ਇਹ, ਅਸੀਂ ਕਿਉਂ ਨਾ ਬੋਲੀਏ, ਇਹ ਗੱਲ ਗਈ। ਅਜੇ ਤੱਕ ਪੂਰੀ ਕੰਪਲੀਟ ਜਾਣਕਾਰੀ ਮੇਰੇ ਕੋਲ ਨਹੀਂ ਹੈ।
ਤੇ ਡੱਲੇਵਾਲ ਸਾਹਿਬ, ਜਿਹੜਾ ਸ਼ੁਭਕਰਨ ਦਾ ਕੇਸ ਆ, ਉਹਦੀ ਹੁਣ ਕੀ ਸਟੇਟਸ ਹੈ? ਜਿਹੜਾ ਲੀਗਲ ਸਟੇਟਸ ਤੇ ਜਿਹੜਾ ਗਵਰਨਮੈਂਟ ਨੇ ਐਲਾਨ ਕੀਤਾ ਸੀ ਉਹਨਾਂ ਨੂੰ ਕੰਪਨਸੇਸ਼ਨ ਦਾ, ਹੋਰ ਸਾਰਾ, ਉਹਦਾ ਕੀ ਸਟੇਟਸ ਹੈ?
ਜੀ ਹਾਂ, ਦੇਖੋ, ਇਹਦੇ ਤੇ ਅੱਜ ਵੀ ਅਧਿਕਾਰੀਆਂ ਨਾਲ ਗੱਲ ਹੋਈ ਤੇ ਪਰਸੋਂ ਵੀ ਹੋਈ ਸੀ ਕਿ ਜਿਹੜਾ ਤਾਂ ਉਹਦੀ ਸਿਸਟਰ ਨੂੰ ਨੌਕਰੀ ਦੇਣ ਵਾਲਾ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆ ਸਿਰਫ ਕੋਡ ਆਫ ਕੰਡਕਟ ਕਰਕੇ ਰੁਕੇ ਹੋਏ ਸੀ, ਅਸੀਂ ਹੁਣ ਇਹਨੂੰ ਮਤਲਬ ਕੰਪਲੀਟ ਕਰ ਦੇਣਾ ਔਰ ਉਹਦਾ ਜਿਹੜਾ ਕੰਪਨਸੇਸ਼ਨ ਆ ਉਹ ਵੀ ਹੋ ਜਾਣੀ ਹੈ। ਸੈਕੰਡ ਜਿਹੜੀ ਗੱਲ ਆਈ ਆ ਕਿ ਜਿਹੜਾ ਲੀਗਲ ਪ੍ਰੋਸੀਜਰ ਹੈ, ਉਹਦੇ ਸੰਬੰਧ ਦੇ ਵਿੱਚ ਅਭਿਮਨੂ ਕੁਹਾੜ ਨੇ ਜਿਹੜੀ ਗੱਲ ਰੱਖੀ ਹੈ, ਉਹ ਬੜੀ ਇੰਪੋਰਟੈਂਟ ਆ ਗੱਲ ਕਿ ਜਿਹਨੇ ਇਸ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਸੁਪਰੀਮ ਕੋਰਟ 'ਚ ਜਾ ਕੇ ਇਹ ਕਿਹਾ ਹੋਵੇ ਕਿ ਵੀ ਇਸ ਇਨਵੈਸਟੀਗੇਸ਼ਨ ਨੂੰ ਰੋਕੋ, ਅਗਰ ਇਹ ਇਨਵੈਸਟੀਗੇਸ਼ਨ ਹੋਏਗੀ ਤਾਂ ਸਾਡੇ ਅਫਸਰਾਂ ਦੇ ਹੌਸਲੇ ਟੁੱਟਣਗੇ, ਤਾਂ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਉਹਨਾਂ ਤੋਂ ਅਸੀਂ ਉਮੀਦ ਰੱਖਦੇ ਹਾਂ ਕਿ ਉਹ ਸਾਨੂੰ ਇਨਸਾਫ ਦੇਣਗੇ। ਉਹਦੇ ਲਈ ਅਸੀਂ ਅਪੀਲ ਵੀ ਕੀਤੀ ਹੈ ਕਿ ਅਜਿਹੀ ਇਨਵੈਸਟੀਗੇਸ਼ਨ ਜੇਕਰ ਹਰਿਆਣਾ ਪੁਲਿਸ ਕਰੇਗੀ ਤਾਂ ਸਾਨੂੰ ਇਨਸਾਫ ਮਿਲਣ ਦੀ ਉਮੀਦ ਨਹੀਂ ਹੈ। ਸਾਡੀ ਹਾਈ ਕੋਰਟ ਦੇ ਉੱਤੇ ਸਾਨੂੰ ਪੂਰਨ ਵਿਸ਼ਵਾਸ ਹੈ। ਸਾਨੂੰ ਇਹ ਵੀ ਯਕੀਨ ਹੈ ਕਿ ਸਾਡੇ ਲੋਕਾਂ ਦੀ ਇਸ ਤਕਲੀਫ ਨੂੰ ਮਹਿਸੂਸ ਕਰਕੇ ਇਸ ਇਨਵੈਸਟੀਗੇਸ਼ਨ ਨੂੰ ਹਰਿਆਣਾ ਦੇ ਅਫਸਰਾਂ ਨੂੰ ਨਾ ਦੇ ਕੇ ਉਹਨਾਂ ਅਫਸਰਾਂ ਨੂੰ ਦੇਵੇ ਜਾਂ ਸਾਡੀ ਹਾਈ ਕੋਰਟ ਦੀ ਕੋਈ ਰਿਟਾਇਰ ਜੱਜ ਹੀ ਕਰੇ ਜਿਹੜਾ ਇਹਨੂੰ ਸਾਨੂੰ ਨਿਰਪੱਖ ਜਾਂਚ ਕਰਕੇ ਇਨਸਾਫ ਦੇ ਸਕੇ।